Manmohan Singh ਜੀ ਨੇ ਦੇਸ਼ ਲਈ ਕੀ ਕੀ ਕੀਤਾ, ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਨੰਬਰ 1, ਉਹ 2013 ਵਿੱਚ ਫੂਡ ਸਿਕਿਉਰਿਟੀ ਐਕਟ ਲੈ ਕੇ ਆਏ ਸੀ, ਜਿਸ ਨਾਲ ਇੰਡੀਆ ਵਿੱਚ ਬਹੁਤ ਸਾਰੇ ਗਰੀਬ ਲੋਕਾਂ ਦਾ ਢਿੱਡ ਭਰਿਆ। ਨੰਬਰ 2, 2013 ਵਿੱਚ DBT ਲੈ ਕੇ ਆਏ ਸੀ, ਜਿਸ ਨਾਲ ਸਰਕਾਰ ਦੀਆਂ ਸਕੀਮਾਂ ਅਤੇ ਸਬਸਿਡੀ ਦੀ ਰਕਮ ਸਿੱਧਾ ਸਾਡੇ ਅਕਾਊਂਟ ਵਿੱਚ ਆ ਸਕੇ। ਨੰਬਰ 3, 2010 ਵਿੱਚ ਸਿੱਖਿਆ ਦਾ ਅਧਿਕਾਰ ਲੈ ਕੇ ਆਏ ਸੀ, ਜਿਸ ਕਾਰਨ ਅੱਜ ਕਰੋੜਾਂ ਬਾਲਕ ਮੁਫਤ ਵਿੱਚ ਪੜ੍ਹ ਰਹੇ ਹਨ। ਨੰਬਰ 4, 2009 ਵਿੱਚ ਆਧਾਰ ਕਾਰਡ ਦੀ ਸ਼ੁਰੂਆਤ ਵੀ ਉਹਨਾਂ ਨੇ ਹੀ ਕੀਤੀ ਸੀ, ਜੋ ਸਾਡੇ ਲਈ ਕਿੰਨਾ ਜ਼ਰੂਰੀ ਹੈ ਤੁਸੀਂ ਖੁਦ ਵੀ ਜਾਣਦੇ ਹੋ। ਨੰਬਰ 5, 2006 ਵਿੱਚ ਅਮਰੀਕਾ ਨਾਲ ਨਿਊਕਲੀਅਰ ਡੀਲ ਦੇ ਕਾਰਨ ਭਾਰਤ ਵਿੱਚ ਪਰਮਾਣੂ ਊਰਜਾ ਨੂੰ ਵਿਕਸਿਤ ਕੀਤਾ। ਨੰਬਰ 6, 2005 ਵਿੱਚ ਉਹਨਾਂ ਨੇ ਜਾਣਕਾਰੀ ਦਾ ਐਕਟ ਬਣਾਇਆ ਸੀ, ਜਿਸ ਕਾਰਨ ਅੱਜ ਅਸੀਂ ਕਿਸੇ ਵੀ ਸਰਕਾਰੀ ਵਿਭਾਗ ਤੋਂ ਲੋੜੀਂਦੀ ਜਾਣਕਾਰੀ ਲੈ ਸਕਦੇ ਹਾਂ। ਨੰਬਰ 7, 2005 ਵਿੱਚ ਉਹਨਾਂ ਨੇ ਮਨਰੇਗਾ ਯਾਨੀ ਰੋਜ਼ਗਾਰ ਗਾਰੰਟੀ ਦੀ ਸਕੀਮ ਵੀ ਚਲਾਈ ਸੀ।
ਸਕਦੇ ਹਾਂ।
ਨੰਬਰ 8, 1991 ਵਿੱਚ ਉਹਨਾਂ ਨੇ ਟੈਕਸ ਵੀ ਘਟਾ ਕੇ 40% ਕਰਤਾ ਸੀ, ਜੋ ਕਿ ਇੰਦਰਾ ਗਾਂਧੀ ਦੇ ਵੇਲੇ 93% ਤੇ ਹੁਣ 30% ਨੰਬਰ 9, 1991 ਵਿੱਚ ਉਹਨਾਂ ਨੇ ਲਾਇਸੈਂਸ ਰਾਜ ਨੂੰ ਵੀ ਖਤਮ ਕੀਤਾ ਸੀ, ਜਿਸ ਕਾਰਨ ਪ੍ਰਾਈਵੇਟ ਕੰਪਨੀਜ਼ ਮਾਰਕੀਟ ਵਿੱਚ ਜਗ੍ਹਾ ਬਣਾ।
ਹੈ।
ਮਹਾਨ ਇਨਸਾਨ ਲਈ ਸਿਰਫ ਲਾਈਕ ਨਾਲ ਕੰਮ ਨਹੀਂ ਚੱਲੇਗਾ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਕ ਪਿਆਰਾ ਜਿਹਾ ਕਮੈਂਟ ਵੀ ਕਰੋ।
ਐਸੇ ਪਾਈਆਂ।